ਦੋਸਤੋ, ਅੱਜ ਦੀ ਵੀਡੀਓ ਸਾਰਿਆਂ ਲਈ ਬਹੁਤ ਜ਼ਿਆਦਾ ਕੰਮ ਦੀ ਆ। ਕੰਮ ਦੀ ਕਿਵੇਂ? ਕਿਸੇ ਨੇ ਪੇਟ ਘਟਾਉਣਾਗਾ, ਕਿਸੇ ਨੇ ਵਧਾਉਣਾਗਾ, ਇਹ ਬਾਈ ਉਹਨਾਂ ਲਵੇ ਸਾਰੇ ਹੱਲ ਨੇਗੇ ਤੇ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਨੇ ਕਿੰਨਾ ਵਜ਼ਨ ਘਟਾਇਆ ਜੀ?
ਸਤਿ ਸ਼੍ਰੀ ਅਕਾਲ। ਮੈਂ ਦਸ ਕਿਲੋ ਵੀਰੇ ਘਟਾਇਆ।
ਇਹਦਾ ਕੋਈ ਸਾਈਡ ਇਫੈਕਟ ਹੋਇਆ ਹੋਵੇ ਤੁਹਾਨੂੰ?
ਨਹੀਂ ਵੀਰੇ, ਕੁਝ ਨਹੀਂ ਹੋਇਆ ਮੇਰੇ ਤੇ।
Side effect?
Side effect ਇਹ ਹੋਇਆ ਕਿ ਮੇਰੇ ਸੂਟ ਖੁੱਲੇ ਹੋ ਗਏ ਨੇ, ਕਿ ਮੇਰੇ ਜਿਹੜੇ ਮੈਨੂੰ ਗੱਲਾਂ ਕਰਦੇ ਸਨ ਕਿ ਤੇਰਾ ਸਰੀਰ ਬਹੁਤ ਭਾਰੀ ਹੋ ਗਿਆ, ਜੇ ਉਹ ਵੀ ਹੁਣ ਉਸੇ ਮੂੰਹੋਂ ਕਹਿਣ ਲੱਗ ਗਏ ਨੇ ਕਿ ਤੇਰਾ ਸਰੀਰ ਬਹੁਤ ਵਧੀਆ ਹੋ ਗਿਆ, ਸਹੀ ਹੋ ਗਿਆ।
ਸੂਟ ਖੁੱਲ ਹਾਂ ਹਾਂ ਅੱਛਾ, ਤੇ ਦੋਸਤੋ, ਸਕਰੀਨ ਤੇ ਤੁਸੀਂ ਫੋਟੋ ਵੀ ਦੇਖ ਰਹੇ ਹੋ ਭੈਣ ਨੇ, ਦੇਖੋ ਕਿੰਨਾ।
ਹਾਂਜੀ।
ਤੁਸੀਂ ਨੇ ਜੀ ਕਿੰਨਾ ਘਟਾਇਆ?
ਮੈਂ ਚੌਦਾਂ ਕਿੱਲੋ ਜੀ।
ਇਹਨਾਂ ਨੇ ਚੌਦਾਂ ਕਿਲੋ, ਤੁਸੀਂ ਜੀ?
ਮੈਂ ਜੀ ਮੈਂ ਚਾਲੀ ਕਿਲੋ ਕਢਾਇਆ ਜੀ ਪਹਿਲਾਂ ਮੈਂ।
ਚਾਲੀ ਕਿਲੋ। ਗੱਪ ਤਾਂ ਨਹੀਂ ਮਾਰਦੇ ਬਈ?
ਵੀਰੇ, ਫੋਟੋ ਦੇਖ ਲਓ, ਨਾਲ ਮੇਰੀ ਫੋਟੋ ਵੀ ਲੱਗ ਰਹੀ ਨੇ।
ਆਹ ਫੋਟੋ ਮੈਂ ਲਾਤੀ ਬਾਈ ਦੀ, ਦੇਖੋ ਮਿੱਤਰੋ, ਚਾਲੀ ਕਿਲੋ ਘਟਾਇਆ। ਤੇ ਇੱਧਰ ਮੁੰ- ਮੁੰਡਾ ਖੜਾ, ਇਹਨੇ ਕਿੰਨਾ, ਤੈਂ ਕਿੰਨਾ ਘਟਾਇਆ ਬਾਈ?
ਬਈ ਮੈਂ ਬਈ ਨੌ ਕਿੱਲੋ।
ਇਹ ਬਾਈ ਨੇ ਨੌਂ ਕਿਲੋ ਘਟਾਇਆ। ਬੱਚੇ ਵੀ ਘਟਾ ਸਕਦੇ ਨੇ, ਇਕੱਲੇ ਅਹ, ਨੌਜਵਾਨ ਨਹੀਂ, ਬੱਚੇ ਵੀ ਘਟਾ ਸਕਦੇ ਨੇ। ਤੈਂ ਬਾਈ?
ਪੰਜ ਕੇਜੀ।
ਇਹ ਬ- ਬੱਚੇ ਨੇ ਘਟਾਇਆ ਪੰਜ ਕਿਲੋ। ਤੇ ਇੱਧਰ ਬਾਈ ਨੇ ਵਧਾਇਆਗਾ। ਵਿੱਚ ਨੌਜਵਾਨਾਂ 'ਚ ਹੁੰਦਾਗਾ ਵੀ ਅਸੀਂ ਨੇ ਵਜ਼ਨ ਵਧਾਉਣਾ, ਫਿੱਟ ਜੇ ਦਿਸੀਏ। ਤੁਸੀਂ ਕਿੰਨਾ ਵਧਾਇਆ ਬਾਈ?
ਮੈਂ ਬਾਈ ਦਸ ਕਿੱਲੋ ਵਧਾਇਆ।
ਮਸਲ ਗੇਨ ਕਰਿਆ ਪੂਰੇ ਹੈ?
ਹਾਂਜੀ ਹਾਂ।
ਤੇ ਦੋਸਤੋ, ਜੇ ਤੁਸੀਂ ਨੇ